ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਇੱਕ ਪਾਲਕ ਬੱਚੀ ਐਚਐਫ ਦੀ ਤੇ ਇੱਕ ਪਾਲਕ ਕੱਟੀ ਵਿਦ ਰਿਕਾਰਡ ਡਿਟੇਲ ਆਪਾਂ ਵੀਰ ਤੋਂ ਪੁੱਛਾਂਗੇ। ਦੋ ਨਗ ਵਿਕਾਊ ਆ, ਘਰੇਲੂ ਨਗ ਆ, ਬਹੁਤ ਵੀ ਡਿਮਾਂਡ ਕਰਦੇ ਰਹਿੰਦੇ ਕਿ ਸਾਨੂੰ ਘਰੇਲੂ ਪਸ਼ੂ ਚਾਹੀਦੇ ਆ। ਸੋ ਨਿਰਖ ਪਰਖ ਤੁਸੀਂ ਆਪ ਕਰਨੀ ਆ, ਡਿਟੇਲ ਆਪਾਂ ਵੀਰ ਤੋਂ ਲੈ ਕੇ ਦਿੰਦੇ। ਆਓ ਅੱਗੇ ਕਰੀਏ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਹਰਜਿੰਦਰ ਸਿੰਘ, ਪਿੰਡ ਮੌੜ ਨਾਭਾ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ ਗਿਆ, ਪਿੰਡ ਮੌੜ ਨਾਭਾ। ਤੇ ਬਾਈ ਜੀ ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ 98773 81401।
98773 81401।
81401।
ਜਿਹੜੇ ਆਪਾਂ ਪਹਿਲੇ ਨੰਬਰ ਤੇ ਕੱਟੀ ਦੇਖ ਰਹੇ ਆ ਬਾਈ ਜੀ, ਆਪਣੀ ਘਰ ਦੀ ਜੰਪਲੀ ਆ?
ਹਾਂ ਬਾਈ ਹਾਂ।
ਠੀਕ ਆ, ਦੋਨੇ ਨਗ ਆਪਣੇ ਘਰ ਦੇ ਜੰਪਲੀ ਆ।
ਹਾਂਜੀ ਹਾਂਜੀ।
ਜਿਹੜੀ ਕੱਟੀ ਦੇ ਆਪਾਂ ਦੇਖ ਰਹੇ ਹਾਂ, ਉਮਰ ਕਿੰਨੀ ਕੁ ਹੋ ਗਈ ਇਹਦੀ?
ਇਹਦੀ 2.5 ਸਾਲ ਦੀ ਹੋ ਗਈ।
ਦੰਦ ਤੋੜ ਗਈ ਹੋਊ ਮੇਰੇ ਹਿਸਾਬ ਨਾਲ।
ਦੰਦ ਦੁੰਦ ਨਹੀਂ ਦੇਖੇ ਵੀਰੇ ਪੱਟ ਕੇ।
ਠੀਕ ਆ, ਅੰਦਾਜ਼ਾ ਦੰਦ ਤੋੜ ਗਈ ਹੋਊਗੀ। ਤੇ ਕਿਹੜੇ ਸੀਮਨ ਦੀ ਆ ਗਈ ਇਹ?
ਨਹੀਂ, ਆਏ ਨਹੀਂ ਆਪਾਂ ਦੱਸਣਾ ਬਈ, ਜਿਹਦੇ ਨਾਲ ਸੌਦਾ ਹੋਊ ਆਪਾਂ ਉਹਨੂੰ ਦੱਸ ਦਾਂਗੇ।
ਅੱਛਾ, ਉਹਨੂੰ ਦੱਸਦਾ ਵੀ ਕਿਹੜੇ ਸੀਮਨ ਦੇ ਆ।
ਹਾਂ ਹਾਂ ਹਾਂ।
ਵੈਸੇ ਰਿਕਾਰਡ ਪਤਾ ਸਾਰਾ?
ਹਾਂਜੀ ਹਾਂਜੀ।
ਠੀਕ ਹੈ। ਤੇ ਗੱਬੜ ਗੁੱਬੜ ਹੋਈ ਹੈ ਕਿ ਨਹੀਂ ਹੋਈ ਹਲੇ?
ਨਹੀਂ, ਗੱਭਣ ਫੰਡਰ ਨਹੀਂ ਹੋਈ।
ਅੱਛਾ, ਖਾਲੀ ਮੰਨ ਕੇ ਦੇਣੀ ਆ।
ਹਾਂਜੀ ਹਾਂ।
ਮਾਂ ਦਾ ਰਿਕਾਰਡ ਵਗੈਰਾ ਕੋਈ?
ਮਾਂ ਦਾ ਜੀ ਹੈਗਾ 14 ਕੁ ਲੀਟਰ ਦਾ।
ਅੱਛਾ, 14 ਕੁ ਕਿਲੋ ਵਾਲੀ ਮੈਂਹ ਦੀ ਇਹ ਕੱਟੀ ਹੈਗੀ।
ਹਾਂ।
ਤੇ ਰੇਟ ਇਹਦਾ?
ਰੇਟ ਜੀ ਫੋਨ ਤੇ ਕਰਾਂ।
ਰੇਟ ਵੀ ਫੋਨ ਤੇ ਤੇ ਰਿਕਾਰਡ ਵੀ ਫੋਨ ਤੇ ਦੱਸਾਂਗੇ। ਤੇ ਇੱਕ ਮਾੜੀ ਆ ਘੀਰ ਜ਼ਰੂਰ ਹੈਗੀ ਆ, ਹਨਾ?
ਹਾਂਜੀ। ਹਾਂ, ਇਹ ਮਾੜੀ ਆ, ਨਾਰਮਲ ਹੀ ਆ, ਇਹ ਕੋਈ ਵਧੀਆ ਨਹੀਂ ਕੋਈ।
ਸੋ ਕੋਈ ਯਾਰ ਦੂਰੋਂ ਵੀਰ ਆਵੇ, ਆਪਣਾ ਦਿਖਾਉਣ ਦਾ ਫਰਜ਼ ਬਣਦਾ।
ਹਾਂਜੀ
ਮਾੜੀ ਜਿਹੀ ਮਾਮੂਲੀ ਗੰਢ ਜ਼ਰੂਰ ਹੈਗੀ ਆ।
ਹਾਂਜੀ।
ਤੇ ਤੋਰੀਂ ਵੀਰੇ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖੋ ਕੱਟੀ ਦਾ, ਸੋਹਣਾ ਸਿੰਗ ਜਿਹਨੂੰ ਕਹਿੰਦੇ ਆ ਪੰਜਾਬੀ 'ਚ ਰੁਪਈਆ ਨਹੀਂ ਲੰਘਦਾ। ਚੰਗੀ ਰਾਜੀ ਸਮੀ ਪਲੀ ਵੀ, ਲਿੱਸੀ ਨਾਮੀ ਕੱਟੀ ਕਿਸੇ ਪਾਸਿਓਂ ਨਹੀਂ। ਤੇ ਟੇਲ ਵਗੈਰਾ ਫਿਰ ਇਹਦੀ ਐਡੀ ਕੀ ਹੈ ਜਮਾਂ?
ਹੈ ਜੀ।
ਪੂਛ ਇਹਦੀ ਐਡੀ ਕੀ ਆ?
ਪੂਛ ਵੀ ਐਡੀ ਆ ਟੀਕੇ ਦੀ ਜਿਹੜੇ ਦੀ ਹੈਗੀ ਆ ਇਹ, ਚਾਹੇ ਬੰਦਾ ਸਰਚ ਮਾਰ ਕੇ ਦੇਖ ਲੇ, ਏਡੂ ਵੀ ਹੁੰਦੀ ਆ ਉਹ ਮੈਂ ਦੀ ਵੀ।
ਠੀਕ ਹੈ, ਠੀਕ ਹੈ, ਜਾਇਜ਼ ਗੱਲ। ਤੇ ਥਣ ਚਾਰ ਹੀ ਆ, ਹਨਾ?
ਹਾਂ, ਥਣ ਚਾਰ ਆ, ਕੋਈ ਫੋਰ ਤਾਂ।
ਸੋ ਥਣ ਚਾਰ ਹੀ ਆ, ਚੰਗੀ ਝੋਲੀ। ਕਹਿਣ ਦਾ ਭਾਵ ਬਈ ਮਹੀਨੇ 20 ਦਿਨ ਦੇ ਵਿੱਚ ਜਮਾ ਬਣਨ ਦੇ ਬਿਲਕੁਲ ਕਾਬਲ ਆ ਜਮਾ, ਹਨਾ?
ਹਾਂਜੀ ਹਾਂ।
ਤੇ ਸਿੰਗੀ ਸੁੰਗੀ ਦੇਖੋ ਕੱਟੀ ਦੀ ਯਾਰ। ਤੇ 14 ਕਿਲੋ ਵਾਲੀ ਮੈਂ ਲੈ ਚੱਲ, ਉੱਥੇ ਲੈ ਚੱਲ। 14 ਕਿਲੋ ਵਾਲੀ ਮੈਂਹ ਦੀ ਇਹ ਕੱਟੀ ਹੈਗੀ। ਸੋ ਬਾਡੀ ਮੰਤਰ ਕਹਿੰਦਾ ਭਾਵ ਤੇ ਬਾਕੀ ਮੋਹਰਾ ਜਾ ਗਈ। ਟੇਲ ਦੇਖੋ ਜਮਾ ਇਹਦੇ ਗੋਡਿਆਂ ਤੱਕ ਹੀ ਆਉਂਦੀ ਹੈਗੀ ਤੇ ਚੰਗੇ ਕਿਸੇ ਨਾਮੀ ਸਾਹਣ ਦੀ ਹੈਗੀ। ਉਹ ਰਿਕਾਰਡ ਤੁਹਾਨੂੰ ਵੀਰ ਕਹਿੰਦਾ ਵੀਰ ਫੋਨ ਤੇ ਜਿਹੜਾ ਵੀਰ ਪਸੰਦ ਆਊਗੀ ਕਾਲ ਕਰਕੇ ਵੀਰ ਤੋਂ ਪੁੱਛ ਲਿਓ। ਤੇ ਕੱਦ ਕਾਠ ਕੱਟੀ ਦਾ ਚੰਗਾ, 2.5 ਸਾਲ ਇਹਦਾ ਦੰਦ ਮੇਰੇ ਹਿਸਾਬ ਨਾਲ ਇਹਨੇ ਤੋੜਤਾ ਹੋਊਗਾ। ਤੇ ਦੂਜੇ ਨੰਬਰ ਤੇ ਆਪਾਂ ਬਾਈ ਜੀ ਗੱਲ ਕਰ,
ਆਏ ਮੰਨ ਕੇ ਚੱਲੋ ਜਾਤ ਐਡੀ ਆ, ਚਾਹੇ ਮੂੰਹ ਹੱਥੋਂ ਦੀ ਦੇ ਐ ਜਮਾਂ ਨਹੀਂ ਦਿੱਤੇ।
ਠੀਕ ਆ, ਵੀ ਕਹਿੰਦਾ ਬਾ ਚਾਰੂ ਚੂਰੂ ਪੂਰੀ ਫੁੱਲ ਆ, ਹਨਾ?
ਨਹੀਂ, ਐ ਆਮ ਪਸ਼ੂ ਦਵਾਉਂਦਾ ਨਹੀਂ ਮੂੰਹ ਹੱਥ।
ਮੜਾ ਕਰੀ ਮੂੰਹ ਥੱਲੇ ਦਾ ਹੁਣੀ ਦੇਖਣਾ ਦੰਦ ਕਿਵੇਂ ਆ ਇਹ। ਸੋ ਵੀਰੋ ਦੰਦ ਆਪਾਂ ਕੋਸ਼ਿਸ਼ ਕਰਦੇ ਦਿਖਾਉਣ ਦੀ, ਮੂੰਹ ਜਿਹਾ ਪਟਾ ਲਿਆ ਨੇ। ਸੋ ਦੋਸਤੋ ਦੋ ਦੰਦ ਕੱਟੀ ਹੋਈ ਵੀ ਆ, ਇਹ ਦੰਦ ਦੇ ਦੋ ਕੱਢੀ ਜਾਂਦੀ ਆ। ਤੇ ਅੱਗੇ ਜਿਹੜੀ ਵੱਛੀ ਦੇਖ ਰਹੇ ਆ ਬਾਈ ਜੀ ਆਪਾਂ, ਇਹਦੀ ਉਮਰ ਕਿੰਨੀ ਕਾ?
ਇਹਦੀ ਹੋਊਗੀ ਬਾਈ 1.5 ਸਾਲ ਦੀ।
ਅੱਛਾ, 1.5 ਕੁ ਸਾਲ ਦੀ ਉਮਰ ਆ। ਥਣ ਚਾਰ ਜਾਂ ਫੋਟ ਸਕਦੇ ਨਹੀਂ ਕੋਈ?
ਨਾ, ਹਾਂ ਚਾਰ।
ਠੀਕ ਹੈ, ਇਹਦਾ ਰਿਕਾਰਡ ਵਗੈਰਾ ਕੁਛ?
ਉਹਦਾ ਰਿਕਾਰਡ ਤਾਂ ਬਈ ਕੁਛ ਕਹਿਣਾ ਯਾਰ, 14 ਲੀਟਰ ਤੋਂ ਤਾਂ ਬਾਹਰ ਹੀ ਆ।
ਠੀਕ ਹੈ, ਠੀਕ ਹੈ, 14 ਲੀਟਰ ਵਾਲੀ ਬੈੜ ਦੀ ਬੱਚੀ ਆ।
ਹਾਂ,
ਸੋ ਵੀਰੋ ਗੱਲ ਵੀਰ ਦੀ ਵਧੀਆ ਲੱਗੀ, 14 ਕਿਲੋ ਨਹੀਂ, ਆਮ ਤੌਰ ਤੇ 20 25 ਦਾ ਗਾਂ ਹਰ ਇੱਕ ਦੀ ਕੱਢ ਦਿੰਦੇ ਦੁੱਧ ਹਨਾ ਜੀ।
ਉਹ ਤਾਂ ਇਹਦਾ ਕੀ ਹੈ, ਗੱਪ ਮਾਰੇ ਜਾਂਦਾ
ਯਾਰ ਉਹ ਗੱਲ ਦਾ ਸਵਾਦ ਆ ਗਿਆ ਗੱਲ ਦਾ ਵੀ 14 ਕਿਲੋ ਦੁੱਧ ਵਾਲੀ ਦੀ ਹੈ। ਸੋ ਜਮਾ ਜੈਨੂਨ ਗੱਲ ਆ ਜਮਾ, ਤੇ ਆਪਾਂ ਨੂੰ ਪਤਾ 14 15 ਕਿਲੋ ਤਾਂ ਮਾੜੀ ਤੋਂ ਮਾੜੀ ਗਾਂ ਦੇ ਤੋਂ ਦੇ ਦਿੰਦੀ ਆ। ਬਾਕੀ ਤੁਸੀਂ ਦੇਖਣਾਗਾ। ਤੇ ਰੇਟ ਇਹਦਾ ਕੀ ਰਹੂਗਾ?
ਇਹਦਾ ਹੀ ਫੋਨ ਤੇ ਕਰ ਲਾਂਗੇ ਵੀਰੇ।
ਠੀਕ ਹੈ, ਇਹਦਾ ਟੀਕਾ ਟੱਲਾ ਪਤਾ ਕੁਛ ਕਿ ਨਹੀਂ ਪਤਾ?
ਨਾ ਟੀਕੇ ਟੱਲੇ ਦਾ ਟੀਕੇ ਦਾ ਗੱਪ ਮਾਰੀ ਜਾਈ ਕੋਈ ਫਰਕ
ਠੀਕ ਹੈ, ਉਹ ਗੱਲਾਂ ਦਾ ਫਾਇਦਾ ਕੋਈ ਨਹੀਂ ਹਨਾ। ਤੇ ਗੱਭਣ ਤਾਂ ਨਹੀਂ ਹੋਈ ਅਜੇ?
ਨਾ, ਗੱਭਣ ਨਹੀਂ ਹੋਈ, ਧਾਰਾਂ ਦੇ ਚੁੱਕੀ ਇੱਕ ਵਾਰ ਆਪਾਂ ਟੀਕਾ ਨਹੀਂ ਭਰਿਆ ਨਾ।
ਟੀਕਾ ਆਪਾਂ ਭਰਾਇਆ ਨਹੀਂ ਹਨਾ। ਸੋ ਵੀਰੋ ਦੋ ਨਗ ਆਪਾਂ ਤੁਹਾਨੂੰ ਦਿਖਾਤੇ, ਬੱਚੀ ਅਤੇ ਕੱਟੀ ਪਾਲਕ, ਪਿੰਡ ਮੋੜ ਨਾਬਾ, ਜ਼ਿਲ੍ਹਾ ਬਰਨਾਲਾ। ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।